NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਕਮਿਸ਼ਨਰੇਟ ਪੁਲਿਸ ਲੁਧਿਆਣਾ ਨੇ ਦਰੇਸੀ ਖੇਤਰ ਤੋਂ ਬਰਾਮਦ ਕੀਤੇ ਗਏ ਇੱਕ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸ ਦੇ ਮਾਮਲੇ ਨੂੰ ਸੁਲਝਾ ਲਿਆ ਹੈ। ਸ਼ਿਕਾਇਤਕਰਤਾ ਦੇ ਭਤੀਜੇ ਸਮੇਤ ਦੋ ਵਿਅਕਤੀਆਂ ਨੂੰ 10 ਘੰਟਿਆਂ ਦੇ ਅੰਦਰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਨੇ ਕਥਿਤ ਤੌਰ ਤੇ ਨਿੱਜੀ ਅਤੇ ਕਾਰੋਬਾਰੀ ਦੁਸ਼ਮਣੀ ਕਾਰਨ ਦੁਕਾਨ ਨੂੰ ਸਾੜਨ ਦੀ ਯੋਜਨਾ ਬਣਾਈ ਸੀ। ਮੁਲਜ਼ਮਾਂ ਦੀ ਪਛਾਣ ਸ਼ਿਕਾਇਤਕਰਤਾ ਦੇ ਭਤੀਜੇ ਤੇ ਹਰਦੋਈ, ਉੱਤਰ ਪ੍ਰਦੇਸ਼ ਦੇ ਨਿਵਾਸੀ ਸੋਨੂ ਕੁਮਾਰ, ਸਾਲ 19, ਜੋ ਕਿ ਵਰਤਮਾਨ ਵਿੱਚ ਬਸਤੀ ਜੋਧੇਵਾਲ, ਲੁਧਿਆਣਾ ਵਿਖੇ ਰਹਿੰਦਾ ਹੈ, ਅਤੇ ਮੁਹੰਮਦ ਆਮਿਰ, ਉਮਰ 30 ਸਾਲ, ਮੂਲ ਰੂਪ ਵਿੱਚ ਚਾਪੁਰ, ਸਹਾਰਨਪੁਰ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਹੁਣ ਜਗੀਰਪੁਰ ਰੋਡ, ਲੁਧਿਆਣਾ ਤੇ ਰਹਿੰਦਾ ਹੈ, ਵਜੋਂ ਹੋਈ। ਪੁਲਿਸ ਨੇ 7 ਪੈਕਟਾਂ ਵਿੱਚ ਲਗਭਗ 5-6 ਲੀਟਰ ਪੈਟਰੋਲ, ਇੱਕ ਗੱਤੇ ਦਾ ਡੱਬਾ, ਦੋ ਬੈਟਰੀ ਸੈੱਲ, ਇੱਕ ਛੋਟੀ ਘੜੀ, ਇੱਕ ਛੋਟੀ ਮੋਟਰ, ਤਾਰਾਂ ਅਤੇ 15 ਤੋਂ 20 ਗ੍ਰਾਮ ਹਲਕਾ ਪੀਲਾ ਪਾਊਡਰ, ਫੋਰੈਂਸਿਕ ਵਿਸ਼ਲੇਸ਼ਣ ਬਾਕੀ ਹੈ, ਬਰਾਮਦ ਕੀਤਾ। ਇੱਕ ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਅਜੇ ਬੈਗ ਹਾਊਸ ਦੇ ਮਾਲਕ ਅਜੇ ਕੁਮਾਰ ਦੇ ਨਾਲ ਮਿਲ ਕੇ ਘਟਨਾ ਬਾਰੇ ਵਿਸਥਾਰ ਵਿੱਚ ਦੱਸਿਆ ਕਿ 20 ਸਤੰਬਰ 2025 ਨੂੰ ਸ਼ਾਮ 6:30 ਤੋਂ 7 ਵਜੇ ਦੇ ਕਰੀਬ ਸਰਜੀਕਲ ਮਾਸਕ ਪਹਿਨੇ ਇੱਕ ਅਣਪਛਾਤਾ ਵਿਅਕਤੀ ਦਰੇਸੀ ਖੇਤਰ ਵਿੱਚ ਅਜੇ ਦੀ ਦੁਕਾਨ ਤੇ ਗਿਆ। ਵਿਅਕਤੀ ਨੇ ਇੱਕ ਸੂਟਕੇਸ ਚੁਣਿਆ, ਪੇਸ਼ਗੀ ਵਜੋਂ 500 ਰੁਪਏ ਅਦਾ ਕੀਤੇ ਤੇ ਅਜੇ ਨੂੰ ਪੋਲੀਥੀਨ ਵਿੱਚ ਲਪੇਟਦਿਆਂ ਇੱਕ ਗੱਤੇ ਦਾ ਡੱਬਾ ਫੜਨ ਲਈ ਕਿਹਾ, ਇਹ ਦਾਅਵਾ ਕਰਦੇ ਹੋਏ ਕਿ ਉਹ ਦੋਵੇਂ ਚੀਜ਼ਾਂ ਲੈਣ ਲਈ ਵਾਪਸ ਆ ਜਾਵੇਗਾ। ਸ਼ੱਕੀ ਵਾਪਸ ਨਹੀਂ ਆਇਆ। 24 ਸਤੰਬਰ 2025 ਨੂੰ ਲਗਭਗ 10 ਵਜੇ ਆਪਣੀ ਦੁਕਾਨ ਬੰਦ ਕਰਦੇ ਸਮੇਂ ਅਜੇ ਨੇ ਡੱਬੇ ਵਿੱਚੋਂ ਪੈਟਰੋਲ ਦੀ ਬਦਬੂ ਆਉਂਦੀ ਦੇਖੀ। ਉਸ ਨੇ ਦੁਕਾਨ ਦੇ ਮਾਲਕ ਮਕਾਨ ਅਤੇ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਸੂਚਿਤ ਕੀਤਾ, ਜਿਨ੍ਹਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਡੱਬਾ ਸੁਰੱਖਿਅਤ ਢੰਗ ਨਾਲ ਹਟਾ ਦਿੱਤਾ ਗਿਆ ਤੇ ਜਾਂਚ ਕਰਨ ਤੇ ਪੁਲਿਸ ਨੇ ਪਾਇਆ ਕਿ ਤਾਰਾਂ ਕੱਟੀਆਂ ਹੋਈਆਂ ਸਨ ਅਤੇ ਘੜੀ ਕੰਮ ਨਹੀਂ ਕਰ ਰਹੀ ਸੀ। ਅਜੇ ਦੇ ਬਿਆਨ ਦੇ ਆਧਾਰ ਤੇ ਦਰੇਸੀ ਪੁਲਿਸ ਸਟੇਸ਼ਨ ਵਿੱਚ ਇੱਕ FIR ਦਰਜ ਕੀਤੀ ਗਈ ਸੀ। ਕਮਿਸ਼ਨਰ ਸ਼ਰਮਾ ਨੇ ਖੁਲਾਸਾ ਕੀਤਾ ਕਿ ਸ਼ੱਕੀਆਂ ਦਾ ਪਤਾ ਲਗਾਉਣ ਲਈ ਵਿਸ਼ੇਸ਼ ਟੀਮਾਂ ਤਾਇਨਾਤ ਕੀਤੀਆਂ ਗਈਆਂ ਸਨ, ਜਿਸ ਨਾਲ ਸੋਨੂ ਕੁਮਾਰ ਅਤੇ ਮੁਹੰਮਦ ਆਮਿਰ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਢਲੀ ਪੁੱਛਗਿੱਛ ਦੌਰਾਨ ਸੋਨੂ ਨੇ ਆਪਣੇ ਚਾਚੇ ਅਜੇ ਨਾਲ ਪੈਸੇ ਦੇ ਝਗੜੇ ਨੂੰ ਸਵੀਕਾਰ ਕੀਤਾ। ਸੋਨੂ ਪਹਿਲਾਂ ਅਜੇ ਦੀ ਬੈਗ ਦੀ ਦੁਕਾਨ ਤੇ ਕੰਮ ਕਰਦਾ ਸੀ, ਪਰ 6 ਮਹੀਨੇ ਪਹਿਲਾਂ ਉਹਨਾਂ ਦੇ ਝਗੜੇ ਤੋਂ ਬਾਅਦ ਉਸ ਨੇ ਆਪਣੀ ਦੁਕਾਨ ਖੋਲ੍ਹ ਲਈ ਸੀ। ਦੁਸ਼ਮਣੀ ਤੋਂ ਪ੍ਰੇਰਿਤ ਹੋ ਕੇ ਸੋਨੂ ਨੇ ਕਥਿਤ ਤੌਰ ਤੇ ਆਮਿਰ ਨਾਲ ਮਿਲ ਕੇ ਅਜੇ ਦੀ ਦੁਕਾਨ ਨੂੰ ਅੱਗ ਲਗਾ ਕੇ ਤਬਾਹ ਕਰਨ ਦੀ ਸਾਜ਼ਿਸ਼ ਰਚੀ, ਆਪਣੇ ਕਾਰੋਬਾਰ ਲਈ ਜਗ੍ਹਾ ਤੇ ਕਬਜ਼ਾ ਕਰਨ ਦੀ ਯੋਜਨਾ ਬਣਾਈ। ਦੋਹਾਂ ਨੇ YouTube tutorial ਦੇਖ ਕੇ ਪੈਟਰੋਲ ਬੰਬ ਬਣਾਉਣਾ ਸਿੱਖਿਆ। ਉਹਨਾਂ ਨੇ ਸਥਾਨਕ ਬਾਜ਼ਾਰਾਂ ਤੋਂ ਪੈਟਰੋਲ, ਬੈਟਰੀਆਂ, ਪੋਟਾਸ਼, ਇੱਕ ਘੜੀ ਅਤੇ ਤਾਰਾਂ ਸਮੇਤ ਸਮੱਗਰੀ ਖਰੀਦੀ ਅਤੇ ਅਮੀਰ ਦੇ ਘਰ ਤੇ IED ਇਕੱਠਾ ਕੀਤਾ। ਪੁਲਿਸ ਹੋਰ ਵੇਰਵਿਆਂ ਦਾ ਪਤਾ ਲਗਾਉਣ ਲਈ ਹੋਰ ਪੁੱਛਗਿੱਛ ਕਰ ਰਹੀ ਹੈ। ਕਮਿਸ਼ਨਰ ਸ਼ਰਮਾ ਨੇ ਪੁਲਿਸ ਟੀਮਾਂ ਦੀ ਤੇਜ਼ ਕਾਰਵਾਈ ਦੀ ਸ਼ਲਾਘਾ ਕੀਤੀ ਅਤੇ ਜ਼ੋਰ ਦੇ ਕੇ ਕਿਹਾ ਕਿ ਕਮਿਸ਼ਨਰੇਟ ਪੁਲਿਸ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਲੈਣ ਨੂੰ ਬਰਦਾਸ਼ਤ ਨਹੀਂ ਕਰੇਗੀ। ਇਹ ਘਟਨਾ ਲੁਧਿਆਣਾ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਪ੍ਰਤੀ ਸਾਡੀ ਵਚਨਬੱਧਤਾ ਨੂੰ ਉਜਾਗਰ ਕਰਦੀ ਹੈ। ਉਹਨਾਂ ਨਾਗਰਿਕਾਂ ਨੂੰ ਸ਼ੱਕੀ ਗਤੀਵਿਧੀਆਂ ਦੀ ਤੁਰੰਤ ਰਿਪੋਰਟ ਕਰਨ ਦੀ ਅਪੀਲ ਵੀ ਕੀਤੀ।